ਗੁਰਾਇਆ 'ਚ ਵੱਧ ਰਹੀ ਟ੍ਰੈਫਿਕ ਦੀ ਸਮੱਸਿਆ ਨਾਲ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਹੱਲ ਕਰਨ ਲਈ ਥਾਣਾ ਮੁਖੀ ਗੁਰਾਇਆ SHO Sikandar Singh Virk ਨੇ ਬੜਾ ਪਿੰਡ ਰੋਡ ਦੇ ਦੁਕਾਨਦਾਰਾਂ ਤੇ ਰੇਹੜੀਆਂ ਵਾਲਿਆਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ। ਮੀਟਿੰਗ ਸੰਬੰਧੀ ਜਾਣਕਾਰੀ ਦਿੰਦੇ ਹੋਏ SHO ਵਿਰਕ ਨੇ ਕਿਹਾ ਕਿ ਅੱਜ ਬੜਾ ਪਿੰਡ ਰੋਡ ਦੇ ਸਮੂਹ ਦੁਕਾਨਦਾਰਾਂ ਨਾਲ ਮੀਟਿੰਗ ਕਰ ਉਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਆਪਣੀ ਦੁਕਾਨਾਂ ਦਾ ਸਮਾਨ ਆਪਣੀ ਹੱਦ ਦੇ ਅੰਦਰ ਰੱਖਣ ਅਤੇ ਜੋ ਵੀ ਬਾਹਰ ਰੇਹੜੀਆਂ ਲੱਗਦੀਆਂ ਹਨ, ਉਹ ਵੀ ਨਾ ਲਗਾਈਆਂ ਜਾਣ, ਤਾਂ ਜੋ ਬੜਾ ਪਿੰਡ ਰੋਡ ਤੇ ਹੋ ਰਹੇ ਟ੍ਰੈਫਿਕ ਜਾਮ ਦੀ ਸਮੱਸਿਆ ਦਾ ਹੱਲ ਕੀਤਾ ਜਾ ਸਕੇ। ਉੱਥੇ ਹੀ ਉਹਨਾਂ ਰੇਹੜੀ ਵਾਲਿਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀਆਂ ਰੇਹੜੀਆਂ ਦੁਕਾਨਾਂ ਬਾਹਰ ਤੋਂ ਹਟਾ ਕੇ ਦਾਣਾ ਮੰਡੀ ਗੁਰਾਇਆ 'ਚ ਲਗਾਉਣ। ਉਹਨਾਂ ਦੁਕਾਨਦਾਰਾਂ ਨੂੰ ਕਿਹਾ ਹੈ ਕਿ ਉਹ ਆਪਣੀਆਂ ਦੁਕਾਨਾਂ ਦੇ ਬਾਹਰ ਇੱਕ ਸੀਸੀਟੀਵੀ ਕੈਮਰਾ ਅਤੇ ਇੱਕ ਲਾਈਟ ਵੀ ਲਾਜ਼ਮੀ ਲਗਾਉਣ। ਉਧਰ ਬੜਾ ਪਿੰਡ ਰੋਡ ਐਸੋਸੀਏਸ਼ਨ ਦੇ ਪ੍ਰਧਾਨ ਧਰਮਵੀਰ ਬਿੱਲੂ, ਕੌਂਸਲਰ ਮਨੋਜ ਗੋਗਨਾ ਨੇ ਦੱਸਿਆ ਹੈ ਕਿ ਅੱਜ SHO ਗੁਰਾਇਆ ਨਾਲ ਟ੍ਰੈਫਿਕ ਦੀ ਸਮੱਸਿਆ ਲੈ ਕੇ ਮੀਟਿੰਗ ਹੋਈ ਹੈ, ਜਿਸ ਵਿੱਚ ਉਹਨਾਂ ਨੇ ਲੋਹੜੀ ਤੱਕ ਦਾ ਸਮਾਂ ਮੰਗਿਆ ਹੈ ਤੇ ਉਸ ਤੋਂ ਬਾਅਦ ਸਭ ਕੁਝ ਇਨ ਬਿਨ ਲਾਗੂ ਕੀਤਾ ਜਾਵੇਗਾ।
ਟ੍ਰੈਫਿਕ ਦੀ ਸਮੱਸਿਆ, ਬੜਾ ਪਿੰਡ ਰੋਡ ਤੇ ਬਹੁਤ ਤਗੜਾ ਜਾਮ ਲੱਗਦਾ ਆ, ਲੋਕਾਂ ਨੂੰ ਕਾਫੀ ਜਿਹੜੀ ਪਰੇਸ਼ਾਨੀ ਹੁੰਦੀ ਆ ਆਵਾਜਾਈ ਦੇ ਵਿੱਚ। ਦੂਜਾ, ਚੋਰੀਆਂ ਚਾਰੀਆਂ ਅੱਜ ਕੱਲ੍ਹ ਕਾਫੀ ਹੋ ਰਹੀਆਂ ਨੇ, ਜਿਨ੍ਹਾਂ ਸੰਬੰਧ ਦੇ ਵਿੱਚ ਅਸੀਂ ਸਾਰੇ ਦੁਕਾਨਦਾਰਾਂ ਨੂੰ ਅਵੇਅਰ ਕੀਤਾ ਹੈ ਔਰ ਲਾਈਟਿੰਗ ਸਿਸਟਮ ਔਰ ਕੈਮਰਾ ਸਿਸਟਮ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਵੱਧ ਤੋਂ ਵੱਧ ਜਿਹੜਾ ਉਹ ਲਾਉਣ, ਤਾਂ ਕਿ ਜੇ ਜ਼ਿਆਦਾ ਲਾਈਟਿੰਗ ਹੋਏਗੀ ਤੇ ਚੋਰੀਆਂ ਜਿਹੜੀਆਂ ਉਹ ਘਟਣਗੀਆਂ, ਕੋਈ ਮਾੜਾ ਬੰਦਾ ਵੇਖ ਕੇ ਲਾਈਟ ਦੇ ਫਰਕੇਗਾ ਨਹੀਂ। ਤੇ ਇਹਨਾਂ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਹੈ ਵੀ ਅਸੀਂ ਜਿਹੜਾ ਆਪਣੇ ਟ੍ਰੈਫਿਕ ਦੀ ਸਮੱਸਿਆ, ਉਹ ਜਿੰਨਾ ਹੀ ਸਮਾਨ ਹੈ ਉਹ ਥੜੀਆਂ ਦੇ ਅੰਦਰ ਰੱਖਾਂਗੇ ਔਰ ਬਾਕੀ ਜਗ੍ਹਾ ਹੀ ਖਾਲੀ ਕਰਾਂਗੇ। ਔਰ ਜਿਹੜੇ ਰੇਹੜੀਆਂ ਵਾਲੇ ਨੇ ਬੰਦੇ, ਉਹਨਾਂ ਨੂੰ ਆਪਾਂ ਕਹਿ ਦਿੱਤਾ ਕਿ ਤੁਸੀਂ ਸਾਰਿਆਂ ਦੀ ਸਲਾਹ ਦੇ ਨਾਲ ਵੀ ਤੁਸੀਂ ਇੱਥੋਂ ਸ਼ਿਫਟ ਕਰਕੇ ਜਿਹੜਾ ਉਹ ਆਪਣੇ ਦਾਣਾ ਮੰਡੀ ਵੱਲ ਲੈ ਜਾਣਗੇ, ਤਾਂ ਕਿ ਜਗ੍ਹਾ ਖਾਲੀ ਹੋ ਜਾਏਗੀ, ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹ ਆਪਣੀ ਜਿਹੜੀ ਉਹ ਸਹੀ ਹੋ ਜਾਏਗੀ।
ਕਿੰਨੀ ਤਰੀਕ ਤੱਕ ਦਾ ਸਮਾਂ ਦਿੱਤਾ ਜੀ ਇਹ?
ਇਹ ਸਾਰੀ ਮਾਰਕੀਟ ਨੇ ਲੋਹੜੀ ਤੋਂ ਅਗਲੇ ਦਿਨ ਤੱਕ ਸਮਾਂ ਲਿਆ ਵੀ ਲੋਹੜੀ ਤੋਂ ਅਗਲੇ ਦਿਨ ਸਾਰਾ ਇਹ ਕੰਮ ਹੋ ਜਾਏਗਾ, ਤੇ ਇਹਨਾਂ ਨੇ ਵਾਅਦਾ ਕੀਤਾ ਵੀ ਲੋਹੜੀ ਤੋਂ ਅਗਲੇ ਸਾਰਾ ਇਹ ਕੰਮ ਜਿਹੜਾ ਇਹ ਕੰਪਲੀਟ ਕਰ ਦਾਂਗੇ।
ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਜੀ ਇਹ?
ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਆਪਾਂ ਸਾਰੇ ਹੀ ਰਲ ਮਿਲ ਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰੀਏ। ਔਰ ਜਿਨ੍ਹਾਂ ਤੱਕ ਮੇਰਾ ਮੈਸੇਜ ਨਹੀਂ ਪਹੁੰਚਿਆ, ਉਹਨਾਂ ਨੂੰ ਮੈਂ ਆਪਣੇ ਪੱਤਰਕਾਰ ਵੀਰਾਂ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਦੂਜੇ ਪਾਸਾ ਜੋ ਹੈਗਾ ਲਾਈਨਾਂ ਤੋਂ ਦੂਜੇ ਪਾਸੇ ਦਾ, ਉਹ ਵੀ ਇਦਾਂ ਹੀ ਕਰ ਲੈਣ ਕਿ ਆਪਣਾ ਸਮਾਨ ਜਿਹੜਾ ਉਹ ਥੜੀਆਂ ਦੇ ਅੰਦਰ ਕਰ ਲੈਣ। ਕਿਸੇ ਦਾ ਕੋਈ ਸਮਾਨ ਬਾਹਰ ਨਹੀਂ ਹੋਣਾ ਚਾਹੀਦਾ ਔਰ ਕੋਈ ਵੀ ਰੇਹੜੀ ਰੋਡ ਦੇ ਉੱਤੇ ਨਹੀਂ ਲੱਗੀ ਹੋਣੀ ਚਾਹੀਦੀ।
ਜੋ ਅਸੀਂ ਸਾਰੇ ਦੁਕਾਨਦਾਰ 21 ਮੈਂਬਰੀ ਕਮੇਟੀ ਇਕੱਠੀ ਹੋਈ, ਇਹਨਾਂ ਨੇ ਜੋ ਜੋ ਸਾਨੂੰ ਸੁਝਾਅ ਦਿੱਤੇ, ਅਸੀਂ ਸਾਰੀ ਕਮੇਟੀ ਨੇ ਪ੍ਰਵਾਨ ਕੀਤੇ। ਲੋਹੜੀ ਤੋਂ ਬਾਅਦ ਹਰ ਦੁਕਾਨਦਾਰ ਆਪਣਾ ਜਿੰਨਾ ਵੀ ਸਮਾਨ ਆ ਉਹ ਥੜੀ ਤੇ ਰੱਖੂਗਾ ਤੇ ਕੋਈ ਵੀ ਰੇਹੜੀ ਜਾਂ ਕੋਈ ਬੋਰਡ ਬਾਹਰ ਨਹੀਂ ਹੋਊਗਾ। ਅਸੀਂ ਇਹਨਾਂ ਨੂੰ ਅਨੁਸ਼ਾਸਨ ਦਵਾਉਂਦੇ ਹਾਂ ਤੇ ਇਹ ਵੀ ਕਹਿੰਦੇ ਆ ਵੀ ਅਸੀਂ ਵੀ ਤੁਹਾਡੇ ਨਾਲ ਐਨ ਸਹਿਯੋਗ ਕਰਾਂਗੇ, ਕਿਸੇ ਦਾ ਕੋਈ ਵੀ ਨਜਾਇਜ਼ ਕਿਸੇ ਨਾਲ ਧੱਕਾ ਨਹੀਂ ਕਰਾਂਗੇ।
ਅੱਜ ਗੁਰਾਇਆ ਐਸੋਸੀਏਸ਼ਨ ਦੀ ਇੱਕ ਜਿਹੜੀ ਵਿਸ਼ੇਸ਼ ਮੀਟਿੰਗ ਹੈ, ਬੜਾ ਪਿੰਡ ਰੋਡ ਤੇ ਹੋਈ ਹੈ, ਜਿਹਦੇ ਵਿੱਚ ਸਾਡੇ ਥਾਣਾ ਮੁਖੀ SHO ਗੁਰਾਇਆ ਉਹਨਾਂ ਦੇ ਨਾਲ ਅੱਜ ਵਾਰਤਾਲਾਪ ਹੋਈ ਆ ਤੇ ਉਹਨਾਂ ਨੇ ਵੀ ਟ੍ਰੈਫਿਕ ਦੀ ਸਮੱਸਿਆ ਨੂੰ ਦੇਖ ਕੇ ਉਹਨੂੰ ਨਿਜਾਤ ਦਿਲਾਉਣ ਲਈ ਸਾਡੇ ਨਾਲ ਵਾਅਦਾ ਕੀਤਾ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਵੀ ਟ੍ਰੈਫਿਕ ਦੀ ਸਮੱਸਿਆ ਹੈਗੀ ਆ, ਉਹਨਾਂ ਨੇ ਉਹਨੂੰ ਪੂਰਨ ਤੌਰ 'ਤੇ ਹੱਲ ਕਰਨ ਦਾ ਸਾਨੂੰ ਭਰੋਸਾ ਵੀ ਦਿੱਤਾ ਆ।
ਹਾਂਜੀ ਹਾਂਜੀ। ਬਸ ਵਾਈਟ ਕਰ ਦਿਓ।
ਨਾਲ ਹੀ ਉਹਨਾਂ ਨੇ ਸਾਡੇ ਕੋਲੋਂ ਵੀ ਇੱਕ ਪ੍ਰੋਮਿਸ ਲਿਆ ਵੀ ਜਿਹੜੀਆਂ ਜਿਹੜੀਆਂ ਦੁਕਾਨਾਂ ਦੇ ਬਾਹਰ ਸਮਾਨ ਲੱਗਾ ਹੋਇਆ ਆ, ਉਹ ਵੀ ਤੁਸੀਂ ਆਪਣੀਆਂ ਥੜੀਆਂ ਤੱਕ ਸੀਮਿਤ ਰੱਖੋ। ਉਹਨਾਂ ਦੇ ਨਾਲ ਸਾਰੀ ਦੁਕਾਨਾਂ ਵਾਲਿਆਂ ਨੇ ਵੀ ਉਹਨਾਂ ਦੇ ਹਾਂ ਵਿੱਚ ਹਾਂ ਮਿਲਾ ਕੇ ਇਹਦੇ ਨਾਲ ਸਮਝੌਤਾ ਲਿਆ ਹੈਗਾ। ਤਾਂ ਉਮੀਦ ਕਰਦੇ ਹਾਂ ਵੀ ਜਿੰਨੇ ਵੀ ਦੁਕਾਨਦਾਰ ਇੱਥੇ ਪਹੁੰਚੇ ਆ, ਉਹ ਇਸ ਸੁਝਾਅ ਨੂੰ ਮੰਨ ਕੇ ਆਪਣੇ ਆਪ ਜਿੰਨਾ ਵੀ ਸਮਾਨ ਆ ਉਹ ਆਪਣੀ ਦਾਇਰੇ ਦੇ ਅੰਦਰ ਰੱਖਣਗੇ, ਤਾਂ ਜੋ ਆਉਣ ਵਾਲਾ ਜਿਹੜਾ ਸਮਾਂ ਆ ਉਹ ਟ੍ਰੈਫਿਕ ਤੋਂ ਨਿਜਾਤ ਆਪਾਂ ਪਾ ਸਕੀਏ। ਔਰ ਬਾਕੀ ਆਪਣੇ ਆਪਣੇ ਨਾਲ ਦੀਆਂ ਦੁਕਾਨਾਂ ਵਾਲਿਆਂ ਨੂੰ ਵੀ ਇਹ ਵੀ ਨਾਲ ਦੱਸੋ ਵੀ ਆਪਾਂ ਵੀ ਉਹਨਾਂ ਦੇ ਨਾਲ ਸਹਿਯੋਗ ਕਰਕੇ ਔਰ ਕੈਮਰਾ ਜਿਹੜਾ ਕੈਮਰੇ ਦੀ ਜੋ ਵੀ ਪ੍ਰੋਵੀਜ਼ਨ ਹੈਗੀ ਆ, ਹਰ ਦੁਕਾਨਦਾਰ ਆਪਣੇ ਦੁਕਾਨ ਦੇ ਮੂਹਰੇ ਇੱਕ ਇੱਕ ਕੈਮਰਾ ਔਰ ਇੱਕ ਇੱਕ ਲਾਈਟ ਜਿਹੜੀ ਆ ਉਹ ਪੁਖਤਾ ਲਾਊਗਾ ਜੀ। ਉਹ ਵੀ ਦੁਕਾਨਦਾਰਾਂ ਨੇ ਸਹਿਮਤੀ ਜਿਹੜੀ ਉਹਨਾਂ ਨਾਲ ਹੀ ਪ੍ਰਗਟਾਈ ਹੈ। ਆਉਣ ਵਾਲੇ 14 ਤਰੀਕ ਤੱਕ ਆਪਾਂ ਇਹ ਸਾਰਾ ਕੁਝ ਮੁਕੰਮਲ ਕਰਕੇ SHO ਸਾਹਿਬ ਗੁਰਾਇਆ ਨੂੰ ਇਹਦੇ ਬਾਰੇ ਪੂਰਨ ਤੌਰ 'ਤੇ ਦੱਸਣਾ ਜੀ।